ਇਸ ਤੋਂ ਵੱਡਾ ਦਰਦ ਕੀ ਹੋ ਸਕਦਾ ਏ? ਦਿਹਾੜੀਆਂ ਲਾ ਕੇ ਇਮਾਨਦਾਰੀ ਨਾਲ ਪਾਏ ਸੀ ਦੋ ਕਮਰੇ, ਪਾਣੀ ਨੇ ਸਾਰਾ ਕੁਝ ਕਰਤਾ ਤਬਾਹ। ਕਮਰਿਆਂ ਦੇ ਨਾਲ ਨਾਲ ਬੈੱਡ, ਅਲਮਾਰੀ, ਫਰਿੱਜ, ਕੱਪੜੇ ਧੋਣ ਵਾਲੀ ਮਸ਼ੀਨ ਤੇ ਹੋਰ ਸਾਰਾ ਹੀ ਘਰ ਦਾ ਸਮਾਨ ਪਾਣੀ ਨਾਲ ਹੀ ਬਹਾ ਕੇ ਲੈ ਗਿਆ। ਬਚਿਆ ਏ ਤਾਂ ਸਿਰਫ ਵਿਹੜਾ ਜਾਂ ਰਸੋਈ ਦੇ ਥੋੜੇ ਜਿਹੇ ਭਾਂਡੇ ਜਿਹੜੇ ਕਿ ਵਿਹੜੇ ਵਿੱਚ ਪਏ ਸੀ, ਜਾਂ ਫਿਰ ਥੋੜੇ ਜਿਹੇ ਕੱਪੜੇ ਜਿਹੜੇ ਧੋ ਕੇ ਤਾਰ ਤੇ ਟੰਗੇ ਹੋਏ ਸੀ।
ਕੀ ਕੁਛ ਨਹੀਂ, ਬੈੱਡ ਬਣਾਏ ਦੇ ਸੀ, ਭਾਂਡੇ ਪਾਏ ਦੇ ਸੀ, ਬਥੇਰਾ ਕੁਛ ਬਣਾਇਆ ਦਾ ਸੀ ਉਹਨੇ, ਫਰਿੱਜ, ਕੂਲਰ, ਸਭ ਕੁਛ, ਕੱਪੜੇ ਧੋਣ ਵਾਲੀ ਮਸ਼ੀਨ, ਸਭ ਕੁਛ ਕੱਢਿਆ ਹੀ ਨਹੀਂ ਕੁੜੀ ਨੇ ਕੁਛ ਵੀ ਬਾਹਰ, ਸਭ ਕੁਛ ਬਣਿਆ ਦਾ ਸੀ।
ਪਾਣੀ ਰਾਤ ਨੂੰ ਇੱਕੋ ਦਮ ਇੰਨੀ ਤੇਜ਼ੀ ਨਾਲ ਆਇਆ ਕਿ ਕੁਝ ਵੀ ਸਾਂਭਣ ਦਾ ਮੌਕਾ ਹੀ ਨਹੀਂ ਮਿਲਿਆ। ਸਾਰੇ ਦਾ ਸਾਰਾ ਸਮਾਨ ਪਾਣੀ ਨਾਲ ਹੀ ਬਹਾ ਕੇ ਲੈ ਗਿਆ। ਇਹ ਵੀ ਪਤਾ ਨਹੀਂ ਲੱਗਿਆ ਕਿ ਸਮਾਨ ਕਿੱਥੇ ਚਲਾ ਗਿਆ। ਜੋ ਪਰਿਵਾਰ ਕੁਝ ਸਮਾਂ ਪਹਿਲਾਂ ਹੱਸਦਾ ਸੀ, ਅੱਜ ਬਿਲਕੁਲ ਹੀ ਉੱਜੜ ਗਿਆ ਏ ਤੇ ਬਚਿਆ ਏ ਤਾਂ ਸਿਰਫ ਇੱਕ ਮੰਜਾ ਤੇ ਕੁਝ ਭਾਂਡੇ ਤੇ ਕੁਝ ਕੱਪੜੇ। ਸੋ ਇਹ ਤਾਂ ਇੱਕ ਪਰਿਵਾਰ ਦੀ ਕਹਾਣੀ ਏ, ਪਤਾ ਨਹੀਂ ਇਹੋ ਜਿਹੇ ਹੋਰ ਕਿੰਨੇ ਪਰਿਵਾਰ ਹੋਣਗੇ ਜੋ ਕਿ ਪਾਣੀ ਨੇ ਬਿਲਕੁਲ ਹੀ ਤਬਾਹ ਕਰ ਦਿੱਤੇ ਨੇ। ਸੋ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਮਦਦ ਜ਼ਰੂਰ ਹੋ ਸਕੇ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।